ਸਰ, ਕੀ ਮਾਮਲਾ ਜਿਹੜਾ ਇੱਕ ਚਿੱਟੇ ਨਾਲ ਡੈਥ ਹੋਈ ਹੈ ਜੀ?
ਇਹ ਕੱਲ ਜੀ ਸ਼ਾਮ ਨੂੰ ਨਵੇਦ ਪ੍ਰਭਾਸ਼ ਪੁੱਤਰ ਸਤਪਾਲ ਆ ਚੁੱਕੇ ਕਲਾ ਪਿੰਡ ਦਾ। ਇਹ ਸਾਨੂੰ ਮਿਲ ਕੇ ਨੇ ਬਿਆਨ ਲਿਖਾਇਆ ਵੀ ਮੇਰਾ ਭਾਂਜਾ ਹੈ, ਪ੍ਰਵੀਨ ਇਲਿਸ ਪ੍ਰਿੰਸ, ਇਹ ਪਹਿਲਾਂ ਸੈਂਟਰ 'ਚ ਵੀ ਦਾਖਲ ਰਿਹਾ, ਹੁਣ ਠੀਕ ਸੀਗਾ ਤੇ ਕੱਲ ਕਰਾਂ ਜਦੋਂ ਮੈਂ ਉਹਨੂੰ ਉੱਥੇ ਦੁਕਾਨ ਤੇ ਦੇਖਣ ਗਿਆ ਤੇ ਔਖੇ ਸੌਖੇ ਸਾਹ ਲੈ ਰਿਹਾ ਸੀ। ਉਹਨੇ ਮੈਨੂੰ ਦੱਸਿਆ ਵੀ ਮੈਨੂੰ ਜਸਵੀਰ ਸਿੰਘ ਬਬਲੂ, ਜਗਜੀਤ ਤੇ ਸੋਨੂ ਨੇ ਵੱਧ ਨਸ਼ਾ ਦੇਤਾ ਤੇ ਇਹਨੂੰ ਜੋ ਹਸਪਤਾਲ ਲੈ ਗਏ, ਤੇਰੀ ਡੈਥ ਹੋ ਗਈ। ਇਹਦੇ ਸੰਬੰਧ 'ਚ ਅਸੀਂ FIR number 40 ਮਿਤੀ 11/4/25 ਅੰਡਰ ਸੈਕਸ਼ਨ 105, 304, 115 2, 35 BNS PS Gidderbaha ਦਾ ਰਜਿਸਟਰ ਕੀਤੀ ਹੈ ਤੇ ਤਿੰਨੇ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਤੇ ਅਗਲੀ ਤਫਤੀਸ਼ ਸਾਡੀ ਜਾਰੀ ਹੈ।
ਇਹ ਚਿੱਟੇ ਵਾਲਿਆਂ ਨੂੰ ਰੋਕਣ ਦੇ ਲਈ ਕਰ ਰਹੇ ਹੋ ਕੋਈ ਕਿਸ ਤਰ੍ਹਾਂ ਦਾ ਕੋਈ ਹੈਗਾ ਜੀ?
ਅਰੇ ਇਹੀ ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਵੀ ਜੇ ਕਿਸੇ ਦਾ ਬੱਚਾ ਗਲਤ ਸੰਗਤ 'ਚ ਪੈ ਗਿਆ ਤਾਂ ਸਾਡੇ ਧਿਆਨ 'ਚ ਲਿਆਵੇ, ਅਸੀਂ ਉਹਨੂੰ ਦਾਖਲ ਕਰਾ ਕੇ ਉਹਦਾ ਇਲਾਜ ਕਰਾਵਾਂਗੇ। ਆ ਪਿੱਛੇ ਜਿਹੇ ਹੀ ਮੈਂ ਸੱਤ ਮੁੰਡੇ ਦਾਖਲ ਕਰਾਏ ਸੀ, ਉਹ ਵਧੀਆ ਇਲਾਜ ਹੋਇਆ ਉਹਨਾਂ ਦਾ, ਛੱਡੀ ਬੈਠੇ ਆ ਉਹ। ਇਹ ਤਾਂ ਤੁਸੀਂ ਤਾਂ ਇਸ ਤਰ੍ਹਾਂ ਹੀ ਹੈ ਵੀ ਜਿਹੜੇ ਮਾਪੇ ਸਾਡੇ ਧਿਆਨ 'ਚ ਲਿਆਉਣਗੇ ਜਾਂ ਹਸਪੀਟਲ ਲੈ ਕੇ ਜਾਣਗੇ ਬੱਚੇ ਨੂੰ ਤੇ ਫਿਰ ਇਹਨਾਂ ਦਾ ਇਲਾਜ ਹੋ ਸਕਦਾ। ਪਰਮਾਤਮਾ ਕਰੇ ਵੀ ਕਿਸੇ ਦੇ ਬੱਚੇ ਨੂੰ ਮਾੜੀ ਸੰਗਤ 'ਚ ਨਾ ਰੱਬ ਪਰਮਾਤਮਾ ਪਵੇ ਕੋਈ, ਪਰਮਾਤਮਾ ਸੁਮੱਤ ਬਖਸ਼ੇ।